ਸਤਿ ਸ਼੍ਰੀ ਅਕਾਲ ਜੀ। ਅੱਜ ਅਧਿਆਪਕ ਡੇ ਆ, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਅਧਿਆਪਕ ਡੇ ਮਨਾਇਆ ਜਾ ਰਿਹਾ। ਅਸੀਂ ਗੱਲਬਾਤ ਵੀ ਕਰਾਂਗੇ, ਉਹਨਾਂ ਅਧਿਆਪਕਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਅਵਾਰਡ ਸਨਮਾਨਿਤ ਕੀਤਾ ਗਿਆ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕੀਤਾ ਗਿਆ, ਗਵ- ਗਵਰਨਰ ਵੱਲੋਂ ਵੀ ਕੀਤਾ ਗਿਆ ਤੇ ਰਾਸ਼ਟਰਪਤੀ ਵੱਲੋਂ ਵੀ ਕੀਤਾ ਗਿਆ। ਉਹ ਅਧਿਆਪਕ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਸਪਾਲ ਸਿੰਘ ਜੀ ਨੇ, ਜੋ ਕਿ ਅੱਜ ਕੱਲ੍ਹ ਪ੍ਰਿੰਸੀਪਲ ਨੇ ਮਡੌੜ ਸਕੂਲ ਦੇ ਵਿੱਚ, ਤੇ ਗੁਰਪ੍ਰੀਤ ਸਿੰਘ ਨਾਮਧਾਰੀ ਨੇ, ਨੈਸ਼ਨਲ ਅਵਾਰਡੀ ਨੇ, ਤੇ ਸੰਦੀਪ ਨਾਗਰ ਜੀ ਨੇ, ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਅਧਿਆਪਕ ਦਾ ਬੱਚੇ ਨੂੰ ਉੱਪਰ ਲਿਜਾਣਾ ਬਹੁਤ ਵੱਡਾ ਯੋਗਦਾਨ ਹੁੰਦਾ। ਅਧਿਆਪਕ ਦਾ ਪੜ੍ਹਾਇਆ ਬੱਚਾ ਕਿਸੇ ਵੀ ਕਦਮ ਤੇ ਜਾ ਸਕਦਾ, ਭਾਵੇਂ ਕਿ ਅੱਜ ਜੇ ਗੱਲ ਕਰੀਏ, ਚਾਹੇ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ, ਚਾਹੇ ਰਾਸ਼ਟਰਪਤੀ ਦੀ ਗੱਲ ਕਰੀਏ, ਚਾਹੇ ਗਵਰਨਰ ਦੀ ਗੱਲ ਕਰੀਏ, ਚਾਹੇ ਪੁਲਿਸ ਆਫੀਸਰ ਦੀ ਗੱਲ ਕਰੀਏ, ਤਾਂ ਇਹ ਅਧਿਆਪਕਾਂ ਤੋਂ ਪੜ੍ਹ ਲਿਖ ਕੇ ਅੱਜ ਇਹਨਾਂ ਉੱਚ ਪਦਵੀਆਂ ਤੇ ਬੈਠੇ ਨੇ। ਸਭ ਤੋਂ ਪਹਿਲਾਂ ਅਸੀਂ ਜਸਪਾਲ ਸਿੰਘ ਜੀ ਨੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਜਸਪਾਲ ਜੀ, ਤੁਹਾਨੂੰ ਟੀਚਰ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂ, ਬਹੁਤ ਧੰਨਵਾਦ ਮਾਨ ਸਾਹਿਬ। ਸਭ ਤੋਂ ਪਹਿਲਾਂ ਤਾਂ ਸਮੁੱਚੇ ਅਧਿਆਪਕ ਦਿਵਸ ਨਾਲ ਜੁੜੇ, ਕਿੱਤੇ ਨਾਲ ਜੁੜੇ ਸਾਰੇ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੀਆਂ ਮੁਬਾਰਕਾਂ, ਅਤੇ ਨਾਲ ਹੀ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਹਜੇ ਸਿੱਖਿਆ ਲੈ ਕੇ ਜਿਹੜਾ ਹੈ ਉਸ ਮੁਕਾਮ ਤੱਕ ਪਹੁੰਚਣਾ ਹੈ ਜਿਹੜਾ ਮੁਕਾਮ ਉਹਨਾਂ ਨੇ ਹਾਸਲ ਕਰਨਾ ਹੈ।
ਹੂੰ ਹੂੰ
ਸੋ ਅੱਜ ਮਾਨ ਸਾਹਿਬ ਬਹੁਤ ਪਵਿੱਤਰ ਦਿਹਾੜਾ ਹੈ। ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦਾ ਵੀ ਅੱਜ ਜਨਮ ਦਿਵਸ ਹੈ ਜੀ, ਜਿਨ੍ਹਾਂ ਨੇ ਆਪਣੇ ਗੁਰੂ ਪ੍ਰਤੀ ਸਮਰਪਣ ਦੀ ਭਾਵਨਾ ਰੱਖਦੇ ਹੋਏ ਜੋ ਡਿਊਟੀ ਉਹਨਾਂ ਵੱਲੋਂ ਦਿੱਤੀ ਗਈ, ਜੋ ਸਿੱਖਿਆਵਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ, ਹੂਬਹੂ ਉਹਨਾਂ ਨੇ ਨਿਭਾ ਕੇ ਆਪਣਾ ਫਰਜ਼ ਅਦਾ ਕੀਤਾ। ਤੇ ਅੱਜ ਉਸ ਮਹਾਨ ਸ਼ਖਸੀਅਤ ਦਾ, ਮਹਾਨ ਜਿਹੜਾ ਹੈ ਸ਼ਹੀਦ ਦਾ ਜਿਹੜਾ ਹੈ ਜਨਮ ਦਿਵਸ ਹੈ ਅੱਜ, ਉਹਨਾਂ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀਆਂ ਵੀ ਆਪ ਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ ਹੂੰ
ਔਰ ਲੋੜ ਹੈ ਅੱਜ ਸਾਨੂੰ ਇਤਿਹਾਸ ਤੋਂ ਸਿੱਖਣ ਦੀ, ਕਿਉਂਕਿ ਜੇ ਅਸੀਂ ਆਪਣਾ ਇਤਿਹਾਸ ਫਰੋਲਾਂਗੇ, ਇਤਿਹਾਸ ਪੜਾਂਗੇ, ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ।
ਹੂੰ
ਅੱਜ ਲੋੜ ਹੈ ਸਮੇਂ ਦੀ ਮਾਨ ਸਾਹਿਬ ਕਿ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣਾ।
ਹੂੰ ਹੂੰ
ਅੱਜ ਲੋੜ ਹੈ ਉਹਨਾਂ ਨੂੰ ਉਹ ਸਿੱਖਿਆ ਦੇਣ ਦੀ ਜਿਹੜੀ ਉਹਨਾਂ ਨੂੰ ਫੀਲਡ 'ਚ ਲੋੜ ਹੈ।
ਹੂੰ
ਅੱਜ ਲੋੜ ਹੈ ਉਹਨਾਂ ਨੂੰ ਨਿਪੁੰਨ ਨਿਪੁੰਨ ਬਣਾਉਣ ਦੀ, ਉਹਨਾਂ ਨੂੰ ਹਰ ਖੇਤਰ ਦੇ ਵਿੱਚ ਜਿਹੜੇ ਖੇਤਰ 'ਚ ਉਹ ਜਾਣਾ ਚਾਹੁੰਦੇ ਨੇ। ਇਹ ਨਹੀਂ ਕਿ ਨੌਕਰੀਆਂ ਸਭ ਲਈ ਨੇ।
ਹੂੰ
ਮੈਂ ਜਿਹੜੀ ਕਲਾਸ 'ਚ ਪੜ੍ਹਦਾ ਸੀ, ਕੀ ਮੇਰੇ ਨਾਲ ਦੇ ਸਾਰੇ ਪ੍ਰਿੰਸੀਪਲ ਥੋੜ੍ਹਾ ਬਣ ਗਏ ਨੇ, ਸਾਰੇ ਹੀ ਉਹਦੇ 'ਚ ਪੀ ਸੀ ਐਸ ਜਾਂ ਆਈ ਏ ਐਸ ਅਫਸਰ ਥੋੜ੍ਹਾ ਬਣ ਗਏ ਨੇ।
ਜੀ।
ਇੱਕ ਕਲਾਸ ਦੇ ਵਿੱਚ ਇੱਕ ਬੱਚਾ, ਹਰ ਜਿਹੜਾ ਬੱਚਾ ਹੈ ਉਸ ਨੂੰ ਪਰਫੈਕਟ ਕਰਨਾ, ਉਸ ਨੂੰ ਨਿਪੁੰਨ ਬਣਾਉਣਾ, ਇਹ ਟੀਚਰ ਦੀ ਡਿਊਟੀ ਹੈ।
ਹੂੰ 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 ਜੀ ਜੀ ਜੀ
ਇੱਕ ਮਾਨ ਸਾਹਿਬ ਤੁਸੀਂ ਹੋ, ਤੁਸੀਂ ਇਸ ਫੀਲਡ ਦੇ ਵਿੱਚ ਹੋ, ਸਾਰੇ ਥੋੜਾ ਪੱਤਰਕਾਰ ਨੇ, ਸੋ ਤੁਹਾਡੀ ਨਿਪੁੰਨਤਾ ਹੈ, ਤੁਹਾਡੀ ਐਕਸਪਰਟ ਹੈ, ਤੁਸੀਂ ਬਣੇ ਹੋ। ਸੋ ਸਾਨੂੰ ਵੀ ਸਿੱਖਿਆ ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਲਿਆਉਣੀ ਪਊਗੀ ਕਿ ਬੱਚਿਆਂ ਨੂੰ, ਮੈਂ ਅਧਿਆਪਕਾਂ ਨੂੰ ਆਪਦੇ ਰਾਹੀਂ ਅਪੀਲ ਕਰਦਾ ਕਿ ਬੱਚਿਆਂ ਦੀ ਸੋਚ ਦੇਖੋ ਕਿ ਉਹ ਕਰਨਾ ਕੀ ਚਾਹੁੰਦੇ ਨੇ, ਉਹਨਾਂ ਦਾ ਇੰਟਰਸਟ ਦੇਖੋ ਕਿ ਉਹ ਕਰਨਾ ਕੀ ਚਾਹੁੰਦੇ ਨੇ।
ਹੂੰ
ਅੱਜ ਉਹ ਸਫਲ ਕਿਸਾਨ ਬਣ ਸਕਦੇ ਨੇ, ਉਹ ਸਫਲ ਅੱਜ ਬਾਗਬਾਨੀ ਦੇ ਬਾਗ ਆਪਣੇ ਬਾਗਾਂ ਦੇ ਬਣ ਸਕਦੇ ਨੇ, ਉਹ ਕੋਈ ਅੱਛਾ ਕੋਈ ਜਿਹੜਾ ਹੈ ਕੰਪਿਊਟਰਾਈਜ਼ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਉਹ ਆਪਣਾ ਬਿਜ਼ਨਸ ਚਲਾ ਸਕਦੇ ਨੇ। ਜ਼ਰੂਰੀ ਨਹੀਂ ਹੈ ਕਿ ਪੜ੍ਹ ਕੇ ਅਸੀਂ ਨੇ ਅਫਸਰ ਹੀ ਬਣਨਾ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ ਕਿ ਇਸ ਜਿਹੜਾ ਸਿੱਖਿਆ ਅੱਜ ਦੀ ਲੋੜ ਹੈ, ਜੋ ਅੱਜ ਪੂਰੇ ਗਲੋਬਲ ਦੀ ਮੈਂ ਗੱਲ ਕਰਾਂਗਾ, ਪੂਰੀ ਦੁਨੀਆ ਦੇ ਵਿੱਚ ਅੱਜ ਮੰਦੀ ਦਾ, ਉਹ ਭਾਵੇਂ ਯੂਰਪ ਹੈ, ਭਾਵੇਂ ਏਸ਼ੀਆ ਹੈ, ਭਾਵੇਂ ਕਿਤੇ ਵੀ ਹੈ, ਦੁਨੀਆ ਦੇ ਵਿੱਚ ਅੱਜ ਇਹੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਨਿਪੁੰਨ ਬਣਾਉਣਾ ਪਊਗਾ, ਉਹਨਾਂ ਨੂੰ ਸਮੇਂ ਦੇ ਹਾਣੀ ਬਣਾਉਣਾ ਪਊਗਾ।
ਹੂੰ ਬਿਲਕੁਲ ਜਸਪਾਲ ਜੀ, ਜਿਸ ਤਰ੍ਹਾਂ ਕਿ ਅੱਜ ਭਾਵੇਂ ਕਿ ਪੰਜਾਬ ਸੂਬਾ ਜਿਹੜਾ ਉਹ ਹੜ੍ਹਾਂ ਦੀ ਮਾਰ ਦੇ ਨੀਚੇ ਹੈ ਬਿਲਕੁਲ, ਚਾਹੇ ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਕੀਤੀਆਂ ਗਈਆਂ ਨੇ ਸਕੂਲਾਂ ਦੇ ਵਿੱਚ, ਪਰ ਅੱਜ ਵੀ ਭਾਰਤ ਦੇ ਰਾਸ਼ਟਰਪਤੀ ਵੱਲੋਂ ਉਹਨਾਂ ਅਧਿਆਪਕਾਂ ਨੂੰ ਸਨਮਾਨ ਵੀ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਅੱਜ।
ਹਾਂਜੀ, ਇਹ ਇਸ ਤਰ੍ਹਾਂ ਜੀ ਕਿ ਜਿਹੜਾ ਹੈ ਕਿਸੇ ਨੇ ਵੀ ਕਿਸੇ ਫੀਲਡ ਦੇ ਵਿੱਚ, ਪਰ ਮੈਂ ਇੱਥੇ ਪੰਜਾਬ ਸਰਕਾਰ ਦਾ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਸਾਰੇ ਸਮਾਗਮ ਜਿਹੜੇ ਨੇ ਉਹ ਇਸ ਅਧਿਆਪਕ ਦਿਵਸ ਜਿਹੜਾ ਸੀ ਉਹ ਪੋਸਟਪੋਨ ਕਰਤਾ, ਅੱਜ ਨਹੀਂ ਮਨਾਇਆ ਗਿਆ, ਕੋਈ ਵੀ ਕਿਸੇ ਤਰ੍ਹਾਂ ਦਾ ਸਮਾਗਮ ਪੰਜਾਬ 'ਚ ਨਹੀਂ ਮਨਾਇਆ ਜਾ ਰਿਹਾ।
ਹੂੰ ਹੂੰ
ਇਹ ਜੋ ਤਰਾਸਦੀ ਹੈ ਮਾਨ ਸਾਹਿਬ, ਮੈਂ ਸਮਝਦਾ ਹਾਂ ਇਹ ਮੈਨ ਮੇਡ ਹੈ, ਇਹਨੂੰ ਕੁਦਰਤੀ ਆਫਤ ਨਹੀਂ, ਇਹਨੂੰ ਅਸੀਂ ਮੈਨ ਮੇਡ ਕਹਿ ਸਕਦੇ ਹਾਂ ਕਿ ਇਹ ਸਾਡੇ ਦੁਆਰਾ ਕੀਤੀ ਹੋਈ ਆਫਤ ਹੈ, ਅਸੀਂ ਖੁਦ ਇਹ ਆਫਤ ਨੂੰ ਸਹੇੜਿਆ ਹੈ।
ਹੂੰ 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 ਬਿਲਕੁਲ।
ਦੱਸੋ ਮੈਨੂੰ, ਅੱਜ ਤੋਂ ਦੇਸ਼ ਆਜ਼ਾਦ ਹੋਏ ਨੂੰ ਅੱਜ ਪਚੱਤਰ ਸਾਲ ਹੋ ਗਏ ਨੇ ਮਾਨ ਸਾਹਿਬ, ਦੱਸੋ ਮੈਨੂੰ ਕਦੋਂ ਸਾਡੇ ਦਰਿਆ ਸਾਫ਼ ਹੋਏ ਨੇ, ਕਦੋਂ ਸਾਡੇ ਜਿਹੜੀਆਂ ਇਹ ਕੱਸੀਆਂ ਨਾਲੇ ਸਾਫ਼ ਹੋਏ ਨੇ?
ਹੂੰ
ਅੱਜ ਤੱਕ ਅਸੀਂ ਇਹੀ ਨਹੀਂ ਕਰ ਸਕੇ, ਹੋਰ ਅਸੀਂ ਜਿਹੜਾ ਹੈ ਹੋਰ ਕੀ ਕਰਾਂਗੇ?
ਹੂੰ ਹੂੰ
ਐਜੂਕੇਸ਼ਨ ਤਾਂ ਅਸੀਂ ਇਹ ਦਈਏ ਕਿ ਇਹੋ ਜਿਹੀਆਂ ਆਫਤਾਂ ਆਉਣ ਹੀ ਨਾ। ਦੱਸੋ ਮੈਨੂੰ ਕਿ ਅੱਜ ਅਸੀਂ ਕਿੰਨੇ ਕੁ ਜੰਗਲ ਲਾਏ ਨੇ ਜਿਨ੍ਹਾਂ ਨੇ ਸਾਡੇ ਇਹਦੇ ਕੰਢੇ ਕਿੰਨੇ ਕੁ ਅਸੀਂ ਚੌੜੇ ਕਰਕੇ ਉਹਦੇ ਤੇ ਦਰਖਤ ਲਾਏ ਨੇ ਜਿਹਦੇ ਨਾਲ ਉਹ ਮਿੱਟੀ ਨਾ ਖੁਰੇ?
ਹੂੰ
ਨਹੀਂ ਲਾਏ। ਸੋ ਅੱਜ ਲੋੜ ਹੈ ਮਾਨ ਸਾਹਿਬ ਸਾਨੂੰ ਇਹ ਜਿਹੜੀਆਂ ਕੁਦਰਤੀ ਆਫਤਾਂ, ਅਸੀਂ ਦਿਲੋਂ ਜਿਹੜਾ ਹੈ ਅਰਦਾਸ ਕਰਦੇ ਹਾਂ ਵਾਹਿਗੁਰੂ ਨੂੰ ਕਿ ਸਾਡੇ ਇਸ ਪੰਜਾਬ ਤੇ, ਪੂਰੀ ਦੁਨੀਆ ਤੇ, ਸਾਡੇ ਦੇਸ਼ ਤੇ ਇਹੋ ਜਿਹੀ ਕੋਈ ਤਰਾਸਦੀ ਨਾ ਆਏ। ਸਾਡੇ ਨਾਲ ਸਾਡੇ ਜਿਹੜੇ ਗੁਆਂਢੀ ਸੂਬੇ ਨੇ ਉਹ ਵੀ ਇਸ ਜਿਹੜੀ ਕੁਦਰਤੀ ਆਫਤ ਆ ਉਹਦਾ ਖਮਿਆਜਾ ਭੁਗਤ ਰਹੇ ਨੇ, ਭਾਵੇਂ ਹਰਿਆਣਾ ਹੈ, ਭਾਵੇਂ ਰਾਜਸਥਾਨ ਹੈ, ਭਾਵੇਂ ਉੱਤਰਾਖੰਡ ਹੈ, ਭਾਵੇਂ ਹਿਮਾਚਲ ਹੈ।
ਹੂੰ
ਸੋ ਇਹ ਮੈਨ ਮੇਡ ਹੈ ਜੀ, ਅਸੀਂ ਕੰਕਰੀਟ ਦੇ ਜੰਗਲ ਖੜੇ ਕਰਤੇ ਔਰ ਜਿਹੜੇ ਅਸਲੀ ਜੰਗਲ ਸੀ ਉਹ ਅਸੀਂ ਪੱਟ ਤੇ।
ਹੂੰ
ਸੋ ਮਾਨ ਸਾਹਿਬ,
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਆ ਜਸਪਾਲ ਜੀ, ਤੁਸੀਂ ਇਸ ਹੜ੍ਹਾਂ ਨੂੰ ਲੈ ਕੇ ਜਿਹੜੀ ਗੱਲ ਕੀਤੀ ਹੈ ਕਿ ਉਹ ਲੋਕ ਸੁਣ ਰਹੇ ਨੇ, ਲੋਕ ਦੇਖ ਰਹੇ ਨੇ, ਕਿ ਇੱਕ ਪ੍ਰਿੰਸੀਪਲ ਵੱਲੋਂ ਕਿੱਡਾ ਸੁਝਾਅ ਆ ਜਿਹੜਾ ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਸਰਕਾਰ ਨੂੰ, ਜਿਹੜੇ ਪੰਜਾਬ ਸਰਕਾਰ ਦੇ ਆਫੀਸਰਾਂ ਦੇ ਕੰਨਾਂ ਦੇ ਵਿੱਚ ਜ਼ਰੂਰ ਤੁਹਾਡੀ ਆਵਾਜ਼ ਆ ਜਿਹੜੀ ਇਹ ਬਿਲਕੁਲ ਜਾਵੇਗੀ। ਪ੍ਰਿੰਸੀਪਲ, ਤੁਹਾਡਾ ਬਹੁਤ ਬਹੁਤ ਤੁਹਾਡਾ ਸਵਾਗਤ ਆ ਤੁਹਾਨੂੰ ਇੱਕ ਵਾਰ ਫਿਰ।
ਬਹੁਤ ਧੰਨਵਾਦ ਮਾਨ ਸਾਹਿਬ, ਅੱਜ ਇਸ ਪਵਿੱਤਰ ਦਿਹਾੜੇ ਤੇ ਲੋਕਾਂ ਦੇ ਰੂਬਰੂ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਹੂੰ ਬਿਲਕੁਲ, ਹੁਣ ਅਸੀਂ ਗੱਲਬਾਤ ਕਰਾਂਗੇ ਗੁਰਪ੍ਰੀਤ ਸਿੰਘ ਨਾਮਧਾਰੀ ਜੀ ਨੇ। ਗੁਰਪ੍ਰੀਤ ਸਿੰਘ ਨਾਮਧਾਰੀ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਬਿਲਕੁਲ ਕਰਾਂਗੇ, ਕਿਉਂਕਿ ਉਹ ਨੈਸ਼ਨਲ ਅਵਾਰਡੀ ਨੇ, ਨੈਸ਼ਨਲ ਅਵਾਰਡੀ ਨੇ ਗੁਰਪ੍ਰੀਤ ਸਿੰਘ ਜੀ ਨਾਮਧਾਰੀ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਕਿਤੇ ਨਾ ਕਿਤੇ ਪੜ੍ਹਾਈ ਖੇਤਰ ਦੇ ਵਿੱਚ। ਉਹਨਾਂ ਦੇ ਬੱਚੇ ਪੜ੍ਹਾਏ ਹੋਏ ਅੱਜ ਕਿਹੜੀਆਂ ਕਿਹੜੀਆਂ ਪਦਵਾਂ 'ਤੇ ਬੈਠੇ ਨੇ। ਬਿਲਕੁਲ, ਗੁਰਪ੍ਰੀਤ ਸਿੰਘ ਨਾਮਧਾਰੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਅਧਿਆਪਕ ਡੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ ਤੁਹਾਨੂੰ।
ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਬਹੁਤ ਖੁਸ਼ੀ ਹੈ ਕਿ ਅਧਿਆਪਕ ਦਿਵਸ ਦੇ ਉੱਤੇ ਮਾਨ ਸਾਹਿਬ ਆਪ ਜੀ ਔਰ ਆਪ ਜੀ ਦਾ ਚੈਨਲ ਸਾਰੇ ਉਹਨਾਂ ਦਰਸ਼ਕਾਂ ਦੇ ਰੂਬਰੂ ਕਰਾ ਰਿਹਾ ਜਿਹੜੇ ਅੱਜ ਸਾਰੇ ਸਿੱਖਿਆ ਦੇ ਖੇਤਰ ਦੇ ਨਾਲ ਜੁੜ ਕੇ ਅੱਜ ਵੱਡੀਆਂ ਬੁਲੰਦੀਆਂ ਨੂੰ ਛੂ ਰਹੇ ਨੇ।
ਹੂੰ
ਬਹੁਤ ਬਹੁਤ ਧੰਨਵਾਦ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ? ਸਭ ਤੋਂ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਅੱਜ ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਅਧਿਆਪਕਾਂ ਦੀ ਬਦੌਲਤ ਅੱਜ ਬੱਚੇ ਪੜ੍ਹ ਕੇ ਉੱਚ ਪਦਵੀਆਂ 'ਤੇ ਦੇਸ਼ ਦੀ ਸੇਵਾ ਕਰ ਰਹੇ ਨੇ।
ਅੱਜ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਜਿਹੜਾ ਵੀ ਦੇਸ਼ ਦੀ ਤਰੱਕੀ ਦੇ ਰਾਹ ਦੇ ਵਿੱਚ ਜਿਨ੍ਹਾਂ ਨੇ ਵੀ ਕੰਮ ਕੀਤਾ, ਉਹ ਸਿਰਫ ਤੇ ਸਿਰਫ ਅਧਿਆਪਕ ਨੇ, ਜਿਨ੍ਹਾਂ ਨੇ ਰੋਲ ਮਾਡਲ ਹੁੰਦਿਆਂ ਆਪਣੇ ਬੱਚਿਆਂ ਨੂੰ ਉਸ ਬੁਲੰਦੀਆਂ ਤੱਕ ਪਹੁੰਚਾਇਆ ਕਿ ਅੱਜ ਜੋ ਕੁਛ ਵੀ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਅਸੀਂ ਨਿਗਾਹ ਮਾਰੀਏ ਤਾਂ ਸਾਨੂੰ ਇੱਕੋ ਚੀਜ਼ ਨਜ਼ਰ ਆਉਂਦੀ ਹੈ, ਅਧਿਆਪਕ, ਕਿਉਂਕਿ ਅਧਿਆਪਕ ਦੇ ਕਰਕੇ ਹੀ ਸਾਰੇ ਨੇ।
ਹੂੰ ਹੂੰ
ਔਰ ਅੱਜ ਉਹ ਚੀਜ਼ ਸਾਰਥਕ ਸਿੱਧ ਹੁੰਦੀ ਦਿਖਾਈ ਦੇ ਰਹੀ ਹੈ ਕਿ ਜਿਹਦੇ 'ਚ ਗੁਰਬਾਣੀ ਦੇ ਵਿੱਚ ਵੀ ਆਉਂਦਾ ਕਿ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਹੂੰ ਹੂੰ ਹੂੰ
ਗੁਰੂ ਉਹ ਚੀਜ਼ ਹੈ ਜਿਹੜਾ ਗੁ ਉਹ ਜਿਹੜਾ ਹੈ ਅੰਧਕਾਰ ਹੈ, ਰੂਹ ਤੇ ਜਿਹੜਾ ਪ੍ਰਕਾਸ਼ ਹੈ, ਜਿਹੜਾ ਅੰਧਕਾਰ ਤੋਂ ਪ੍ਰਕਾਸ਼ ਵਾਲੇ ਪਾਸੇ ਲੈ ਕੇ ਜਾਂਦਾ ਹੈ ਸਾਡੇ ਮਨਾਂ ਨੂੰ, ਸਾਡੀ ਸਿੱਖਿਆ ਨੂੰ, ਸਾਡੇ ਜੀਵਨ ਨੂੰ, ਸਾਡੇ ਕਰੈਕਟਰ ਨੂੰ, ਸਾਡੀ ਦਿਸ਼ਾ ਨੂੰ।
ਹੂੰ
ਉਹ ਉਹ ਅਸਲ ਦੇ ਵਿੱਚ ਗੁਰੂ ਹੈ ਜਿਹੜਾ ਸਾਡੇ ਜੀਵਨ ਦੀ ਦਸ਼ਾ ਨੂੰ ਬਦਲ ਦਵੇ, ਸਾਨੂੰ ਹਨੇਰੇ ਤੋਂ ਕੱਢ ਕੇ ਪ੍ਰਕਾਸ਼ ਵਾਲੇ ਪਾਸੇ ਲੈ ਜਾਂਦੇ ਨੇ, ਉਸ ਦਾ ਨਾਮ ਗੁਰੂ ਹੈ।
ਹੂੰ ਬਿਲਕੁਲ ਗੁਰਪ੍ਰੀਤ ਜੀ, ਜਿਸ ਤਰ੍ਹਾਂ ਆਪਾਂ ਅੱਜ ਅਧਿਆਪਕ ਡੇ 'ਤੇ ਗੱਲਬਾਤ ਕਰ ਰਹੇ ਹਾਂ, ਅਧਿਆਪਕਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਕਿ ਸਭ ਤੋਂ ਪਹਿਲਾਂ ਅਧਿਆਪਕ ਹੁੰਦਾ, ਬੱਚੇ ਦੇ ਮਾਤਾ ਪਿਤਾ ਹੁੰਦੇ ਨੇ, ਉਸ ਤੋਂ ਬਾਅਦ ਅਧਿਆਪਕ ਨੂੰ ਬਾਂਹ ਫੜਾਈ ਜਾਂਦੀ ਆ, ਜੋ ਚੰਗੀਆਂ ਸਿੱਖਿਆ ਦੇ ਕੇ ਉਹਨਾਂ ਨੂੰ ਉੱਚ ਪਦਵੀਆਂ ਤੱਕ ਪਹੁੰਚਾਉਂਦੇ ਨੇ। ਪਰ ਅੱਜ ਕਿਤੇ ਨਾ ਕਿਤੇ ਬਿਲਕੁਲ ਅਧਿਆਪਕ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਰਾਜਨੀਤੀ ਦਾ ਸ਼ਿਕਾਰ ਜਿਹੜੇ ਹੋ ਰਹੇ ਨੇ, ਜਿਨ੍ਹਾਂ ਨੇ ਅੱਜ ਤੱਕ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ। ਕਿਤੇ ਕਿਤੇ ਲੱਗ ਨਹੀਂ ਰਿਹਾ ਗੁਰਪ੍ਰੀਤ ਜੀ?
ਅਹ ਦੇਖੋ ਜੀ, ਗੱਲ ਇਹ ਹੁੰਦੀ ਹੈ ਕਿ ਜਿਹੜਾ ਜਿਹੜੀ ਰਾਜਨੀਤੀ ਹੈ ਉਹ ਵੀ ਧਰਮ ਦੇ ਉੱਤੇ ਜੇ ਚੱਲਦੀ ਹੈ, ਜੇ ਉਹਦੇ ਵਿੱਚ ਧਰਮ ਦਾ ਜਿਹੜਾ ਹੈ ਕਾਰਜ ਬਰਾਬਰ ਰੱਖਿਆ ਜਾਂਦਾ, ਤਾਂ ਰਾਜਨੀਤੀ ਦਾ ਅਸਲ ਮੰਤਵ ਇਹ ਹੁੰਦਾ ਸੀ ਕਿ ਆਪਣੀ ਸਿੱਖਿਆ ਨੂੰ, ਆਪਣੇ ਰਾਜ ਨੂੰ ਉਹਨਾਂ ਗੁਰੂਆਂ ਦੀ ਸਿੱਖਿਆ ਦੇ ਅਨੁਸਾਰ ਚਲਾਇਆ ਜਾਵੇ ਜਿਹੜੇ ਅਧਿਆਤਮ ਦੇ ਤੌਰ ਤੇ ਜੁੜਦਿਆਂ ਆਪਣੇ ਦੇਸ਼ ਦੀ ਤਰੱਕੀ ਨੂੰ ਉੱਚ ਪੱਧਰੀ ਔਰ ਕਰੈਕਟਰ ਦੇ ਰੂਪ ਦੇ ਵਿੱਚ ਅੱਗੇ ਲੈ ਕੇ ਆਉਂਦੇ ਆ।
ਹੂੰ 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 ਹੂੰ
ਲੇਕਿਨ ਅੱਜ ਜੇਕਰ ਕੋਈ ਉਸ ਤਰ੍ਹਾਂ ਦੀ ਗੱਲ ਨਜ਼ਰ ਆਉਂਦੀ ਹੈ ਤਾਂ ਮੇਰਾ ਖਿਆਲ ਹੈ ਕਿ ਸਾਨੂੰ ਉਹਦੇ ਵਿੱਚ ਵੀ ਇਹ ਚੀਜ਼ ਦੀ ਸਿੱਖਿਆ ਪਹਿਲਾਂ ਲੈਣੀ ਚਾਹੀਦੀ ਹੈ, ਕਿਉਂਕਿ ਜੇ ਰਾਜ ਵੀ ਜਿਹੜਾ ਹੈ ਉਹ ਭਗਤੀ ਦੇ ਰੂਪ ਦੇ ਵਿੱਚ ਚੱਲੇ, ਸੇਵਾ ਦੇ ਰੂਪ ਦੇ ਵਿੱਚ ਚੱਲੇ, ਅਧਿਆਪਕਾਂ ਦੇ ਕਾਰਜਾਂ ਦੀ ਸੇਵਾਵਾਂ ਦੇ ਰੂਪ ਦੇ ਵਿੱਚ ਚੱਲੇ, ਤਾਂ ਤੁਸੀਂ ਦੇਖੋ ਕਿ ਅੱਜ ਐਗਜ਼ਾਮਪਲ ਮਿਲਦੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਆਪਣੇ ਅਧਿਆਪਕ ਜਿੱਥੇ ਉਹਨਾਂ ਦਾ ਬੱਚਾ ਪੜ੍ਹ ਰਿਹਾ ਹੈ ਉਸ ਨੂੰ ਕਿਸ ਤਰ੍ਹਾਂ ਦਾ ਪੱਤਰ ਲਿਖਦੇ ਨੇ ਕਿ ਅੱਜ ਜੋ ਕੁਛ ਵੀ ਤੁਹਾਡੀ ਬਦੌਲਤ ਹੈ, ਭਾਵੇਂ ਮੈਂ ਰਾਸ਼ਟਰਪਤੀ ਹਾਂ, ਭਾਵੇਂ ਮੇਰੇ ਬੱਚੇ ਪੜ੍ਹ ਰਹੇ ਨੇ, ਆਪ ਜੀ ਦੇ ਲਈ ਜੇਕਰ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਕੋਈ ਸਭ ਤੋਂ ਉੱਚਾ ਰੁਤਬਾ ਹੈ ਤਾਂ ਉਹ ਅਧਿਆਪਕ ਦਾ ਹੈ।
ਹੂੰ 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 ਅਧਿਆਪਕ ਦਾ, ਬਿਲਕੁਲ। ਹੂੰ
ਤਾਂ ਜੇ ਅਧਿਆਪਕ ਜਿਹੜੇ ਨੇ ਉਹ ਜਿਸ ਤਰ੍ਹਾਂ ਦੇ ਵੀ ਕਾਰਜ ਕਰਦੇ ਨੇ, ਉਹ ਭਾਵੇਂ ਸਮਾਜਿਕ ਹੋਵੇ, ਭਾਵੇਂ ਉਹ ਅਧਿਆਤਮ ਦਾ ਹੋਵੇ, ਭਾਵੇਂ ਰਾਜਨੀਤੀ ਦਾ ਹੋਵੇ, ਕਿਉਂਕਿ ਰਾਜਨੀਤੀ ਦੇ ਵਿੱਚ ਵੀ ਬਹੁਤ ਸਾਰੇ ਅਧਿਆਪਕ ਆਏ ਨੇ। ਜਿਸ ਤਰ੍ਹਾਂ ਅੱਜ ਅਸੀਂ ਯਾਦ ਕਰਦੇ ਹਾਂ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ ਜੀ ਨੂੰ,
ਹੂੰ ਬਿਲਕੁਲ ਜੀ।
ਉਹਨਾਂ ਨੇ ਇੱਕ ਅਧਿਆਪਕ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਤੇ ਰਾਸ਼ਟਰਪਤੀ ਦੇ ਅਹੁਦੇ ਤੱਕ ਪਹੁੰਚੇ।
ਹੂੰ ਬਿਲਕੁਲ ਜੀ।
ਜੇ ਉਹ ਰਾਜਨੀਤੀ ਦੇ ਵਿੱਚ ਆਏ ਤਾਂ ਉਹਨਾਂ ਦੀ ਰਾਜਨੀਤੀ ਦੇ ਵਿੱਚ ਆਉਣ ਦੇ ਨਾਲ ਸਿੱਖਿਆ ਦਾ ਪੱਧਰ, ਦੇਸ਼ ਦਾ ਪੱਧਰ, ਗਿਆਨ ਦਾ ਪੱਧਰ ਇੰਨਾ ਉੱਚਾ ਹੋਇਆ ਕਿ ਤੁਸੀਂ ਹਿਸਾਬ ਲਾਓ ਕਿ ਉਹਨਾਂ ਨੂੰ ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਤੇ ਬਿਠਾਇਆ ਗਿਆ ਰਾਜਨੀਤੀ ਦੇ ਵਿੱਚ, ਇਸ ਕਰਕੇ ਕਿਉਂਕਿ ਇੱਕ ਅਧਿਆਪਕ ਜੇਕਰ ਇਸ ਅਹੁਦੇ ਤੇ ਪਹੁੰਚਦਾ ਹੈ ਤਾਂ ਉਸ ਦੇਸ਼ ਨੂੰ ਅੱਗੇ ਲਿਜਾਣ ਦੇ ਵਿੱਚ ਉਹ ਕਿੱਡੇ ਵੱਡੇ ਸਹਾਈ ਹੋਣਗੇ, ਔਰ ਉਹਨਾਂ ਨੇ ਕਿੱਡਾ ਵੱਡਾ ਰੁਤਬਾ ਹਾਸਲ ਕੀਤਾ ਕਿ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ
ਹੂੰ ਬਿਲਕੁਲ ਜੀ। ਹੂੰ।
ਸਾਡਾ ਜਿਹੜਾ ਹੈਗਾ ਰਾਸ਼ਟਰੀ ਅਧਿਆਪਕ ਦਿਵਸ ਮਨਾਇਆ ਜਾ ਰਿਹਾ ਹੈ ਔਰ ਇਸ ਤਰ੍ਹਾਂ ਦੇ ਅਧਿਆਪਕ ਇਸ ਤਰ੍ਹਾਂ ਦੀ ਗਰੀਬੀ ਦੇ ਵਿੱਚੋਂ ਉੱਠੇ, ਉਹਨਾਂ ਦੇ ਜੀਵਨ ਨੂੰ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਭਾਂਡੇ ਵੀ ਨਹੀਂ ਸਨ, ਮਾਤਾ ਨੇ ਚੌਲ ਬਣਾਣੇ ਤੇ ਚੌਲ ਜਿਹੜੇ ਨੇ ਉਹ ਜ਼ਮੀਨ ਦੇ ਪੱਕੇ ਫਰਸ਼ ਦੇ ਉੱਤੇ ਹੀ ਪਾ ਦੇਣੇ ਤੇ ਉੱਥੋਂ ਉਹਨਾਂ ਨੇ ਛਕ ਲੈਣੇ।
ਹੂੰ
ਉੱਥੋਂ ਚੱਲਦਿਆਂ ਚੱਲਦਿਆਂ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਕਿ ਉਹਨਾਂ ਦੇ ਰਾਸ਼ਟਰਪਤੀ ਅਹੁਦੇ ਤੇ ਪਹੁੰਚਣ ਤੇ ਉਹਨਾਂ ਨੇ ਦੁਨੀਆ ਦੇ ਵਿੱਚ ਇੱਕ ਦੂਜੀ ਵੱਡੀ ਮਿਸਾਲ ਕਾਇਮ ਕੀਤੀ ਮਾਨ ਸਾਹਿਬ ਕਿ ਅਸੀਂ ਸਾਰੇ ਆਪਣੇ ਨਾਮ ਦੇ ਪਿੱਛੇ ਆਪਣੇ ਪਿੰਡ ਦਾ ਨਾਮ ਲਗਾਉਂਦੇ ਹਾਂ, ਬੜਾ ਮਾਣ ਮਹਿਸੂਸ ਕਰਦੇ ਹਾਂ, ਬਹੁਤ ਅੱਛੀ ਗੱਲ ਹੈ।
ਜੀ ਹੂੰ ਬਿਲਕੁਲ ਜੀ।
ਔਰ ਆਪਣਾ ਗੋਤ ਲਗਾਉਂਦੇ ਹਾਂ, ਆਪਣਾ ਨਾਮ ਲਗਾਉਂਦੇ ਹਾਂ, ਆਪਣਾ ਤਖੱਲਸ ਬਣਾਉਂਦੇ ਹਾਂ। ਲੇਕਿਨ ਡਾਕਟਰ ਰਾਧਾ ਕ੍ਰਿਸ਼ਨ ਜੀ ਜਿਹੜੇ ਨੇ, ਉਹਨਾਂ ਨੇ ਜਿਹੜਾ ਸਰਵਪੱਲੀ ਹੈ ਉਹਨਾਂ ਦੇ ਪਿੰਡ ਦਾ ਨਾਮ ਹੈ, ਉਹਨਾਂ ਨੇ ਪਿੰਡ ਦਾ ਆਪਣੇ ਦਾ ਨਾਮ ਆਪਣੇ ਨਾਮ ਤੋਂ ਪਹਿਲਾਂ ਲਾਇਆ।
ਪਹਿਲਾਂ ਲਾਇਆ, ਬਿਲਕੁਲ ਜੀ। ਹੂੰ
ਇਹ ਸਨ ਉਹ ਰਾਜਨੀਤੀ ਦੇ ਅਸਲ ਮੰਤਵ ਜਿਹਦੇ ਵਿੱਚ ਰਾਜਨੀਤੀ ਨੂੰ ਸੂਰਜ ਵਰਗੀ ਨਵੀਂ ਦਿਸ਼ਾ ਦੇਣ ਦੇ ਜਿਹੜੇ ਕਾਰਜ ਕੀਤੇ, ਉਹਨਾਂ ਤੋਂ ਅੱਜ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਕਿਸ ਤਰ੍ਹਾਂ ਦੇ ਅਧਿਆਪਕ ਹੋਈਏ ਕਿ ਅੱਜ ਸਾਡਾ ਜਿਹੜਾ ਅਹੁਦਾ ਹੈ ਉਹ ਮੈਂ ਕਹਿੰਦਾ ਭਾਵੇਂ ਦੇਸ਼ ਦੇ ਰਾਸ਼ਟਰਪਤੀ ਜੀ ਦਾ ਸਾਡਾ ਸਰਵ ਪ੍ਰਥਮ ਸਾਡਾ ਅਹੁਦਾ ਹੁੰਦਾ ਹੈ ਦੇਸ਼ ਦਾ, ਮਹਾਮਹਿਮ ਹੁੰਦੇ ਨੇ, ਪਰ ਮੇਰੀ ਨਿਗਾਹ ਦੇ ਵਿੱਚ ਤਾਂ ਅਗਰ ਆਪ ਜੀ ਇਹ ਸਮਝੋ ਕਿ ਗੁਰਦੇਵ ਮਾਤਾ ਗੁਰਦੇਵ ਪਿਤਾ,
ਹੂੰ ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ।
ਜਿਹੜੇ ਸਾਡੇ ਮਾਤਾ ਪਿਤਾ ਨੇ, ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਇਸ ਮਾਤ ਲੋਕ ਤੇ ਆਉਣ ਦਾ ਸੁਨਹਿਰੀ ਮੌਕਾ ਦਿੱਤਾ, ਸਭ ਤੋਂ ਵੱਡੇ ਗੁਰੂ, ਸਭ ਤੋਂ ਵੱਡੇ ਦੇਵਤੇ, ਸਭ ਤੋਂ ਵੱਡੇ ਅਹ ਦੁਨੀਆ ਦੇ ਵਿੱਚ ਜੇ ਕੋਈ ਹੈ ਨੇ ਤੇ ਉਹ ਹਰੇਕ ਦੇ ਮਾਤਾ ਪਿਤਾ ਹੁੰਦੇ ਨੇ, ਕਿਉਂਕਿ ਪਹਿਲਾ ਜਿਹੜਾ ਗੁਰੂ ਹੁੰਦਾ ਹੈ ਸਕੂਲ ਜਾਣ ਤੋਂ ਪਹਿਲਾਂ ਵੀ ਉਹਦੀ ਮਾਤਾ ਤੇ ਉਹਦਾ ਪਿਤਾ ਹੀ ਹੁੰਦਾ ਹੈ।
ਹੂੰ ਬਿਲਕੁਲ ਗੁਰਪ੍ਰੀਤ ਜੀ, ਸਭ ਤੋਂ ਵੱਡੀ ਗੱਲ ਇਹ ਵੀ ਹੈ, ਤੁਸੀਂ ਵੀ ਇੱਕ ਬਹੁਤ ਵੱਡੀ ਸੇਵਾ ਜਿਹੜੀ ਨਾਭਾ ਦੇ ਵਿੱਚ ਨਿਭਾਈ ਹੈ। ਇੱਕ ਗੁਰਸਿੱਖ ਬੱਚਾ ਜੋ ਨਾ ਕਿ ਬੋਲ ਸਕਦਾ ਅਤੇ ਨਾ ਹੀ ਉਸਨੂੰ ਸੁਣਦਾ, ਤੁਸੀਂ ਉਸਦੀ ਉਂਗਲ ਫੜ ਕੇ ਅੱਜ ਉਸ ਨੂੰ ਵੀ ਬਹੁਤ ਪਦਵੀਆਂ 'ਤੇ ਪਹੁੰਚਾ ਦਿੱਤਾ।
ਅਹ ਦੇਖੋ ਜੀ, ਗੱਲ ਇਹ ਹੁੰਦੀ ਹੈ ਕਿ ਇਹ ਦੁਨੀਆ ਨੂੰ ਲੱਗਦਾ ਹੈ ਕਿ ਅਸੀਂ ਉਸ ਨੂੰ ਉਸ ਥਾਂ ਦੇ ਉੱਤੇ ਪਹੁੰਚਾ ਦਿੱਤਾ, ਪਰ ਮੇਰੇ ਮੈਂ ਜੇ ਮੈਂ ਆਪਣੀ ਨਿਗਾਹ ਨਾਲ ਵੇਖਾਂ ਜਾਂ ਆਪਣੀ ਸੋਚ ਨਾਲ ਗੱਲ ਕਰਾਂ ਤਾਂ ਮੈਨੂੰ ਇਹ ਲੱਗਦਾ ਹੈ ਕਿ ਉਸ ਬੱਚੇ ਨੇ ਸਾਨੂੰ ਇਸ ਦੁਨੀਆ ਤੱਕ ਪਹੁੰਚਾ ਦਿੱਤਾ,
ਹੂੰ ਹੂੰ
ਕਿਉਂਕਿ ਇਹ ਇੱਕ ਜਿਹੜੇ ਰਿਸ਼ਤੇ ਨੇ, ਗੁਰੂ ਤੇ ਸ਼ਿਸ਼ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਇਹ ਇਸ ਜਨਮ ਦਾ ਨਹੀਂ ਹੁੰਦਾ।
ਹੂੰ
ਇਹ ਕਿਸੇ ਵੇਲੇ ਉਹ ਸਾਡੇ ਗੁਰੂ ਹੁੰਦੇ ਨੇ, ਉਹ ਸਾਡੇ ਟੀਚਰ ਸਨ, ਅਸੀਂ ਉਹਨਾਂ ਦੇ ਸ਼ਿਸ਼ ਸੀਗੇ।
ਤੇ ਕਿਸੇ ਵੇਲੇ ਅਸੀਂ ਉਹਨਾਂ ਦੇ ਸ਼ਿਸ਼ਾਂ ਤੇ ਉਹ ਸਾਡੇ ਗੁਰੂ ਨੇ। ਇਹ ਪਰੰਪਰਾ ਇਸ ਤਰ੍ਹਾਂ ਹੀ ਚੱਲਦੀ ਆਉਂਦੀ ਹੁੰਦੀ ਹੈ। ਇਹਨਾਂ ਬੱਚਿਆਂ ਦੇ ਸਿਰ ਤੇ ਹੀ ਸਾਨੂੰ ਜਿਹੜੇ ਨੇ ਇਹ ਜਿਹੜੀਆਂ ਸਾਨੂੰ ਪ੍ਰਾਪਤੀਆਂ ਹੁੰਦੀਆਂ ਨੇ, ਇਹ ਜਿਹੜੇ ਅਵਾਰਡ ਹੁੰਦੇ ਨੇ, ਇਹ ਬਹੁਤ ਛੋਟੀਆਂ ਚੀਜ਼ਾਂ ਨੇ।
ਹੂੰ
ਲੇਕਿਨ ਜੇ ਕਿਸੇ ਬੱਚੇ ਦਾ ਜੀਵਨ ਬਣਾ ਦਿੱਤਾ ਜਾਵੇ, ਭਾਵੇਂ ਜੀਵਨ ਦੇ ਵਿੱਚ ਇੱਕ ਬੱਚਾ ਹੀ ਐਸਾ ਚੁਣ ਲਿਆ ਜਾਵੇ, ਭਾਵੇਂ ਸਾਡੇ ਕੋਲ ਹੁਣ ਤੱਕ ਕਿੰਨੇ ਹੀ ਸੈਂਕੜੇ ਹਜ਼ਾਰਾਂ ਬੱਚੇ ਪੜ੍ਹ ਚੁੱਕੇ ਨੇ, ਪਰ ਜਿਵੇਂ ਆਪ ਜੀ ਨੇ ਇਸ ਬੱਚੇ ਦੀ ਗੱਲ ਕੀਤੀ ਹੈ, ਤਾਂ ਇਹ ਜਿਹੜੇ ਬੱਚੇ ਨੇ ਇਹ ਦੁਨੀਆ ਦੇ ਉੱਤੇ ਨਿਆਰੇ ਬੱਚੇ ਹੁੰਦੇ ਨੇ ਜਿਹੜੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ।
ਹੂੰ ਹੂੰ
ਤਾਂ ਉਹ ਉਹ ਬੱਚਿਆਂ ਦੇ ਲਈ ਕੀ ਕੁਛ ਬਣਨਾ ਪੈਂਦਾ ਆਪ ਜੀ ਜਾਣਦੇ ਹੋ। ਉਹਦੇ ਲਈ ਮਾਤਾ ਪਿਤਾ ਵੀ ਬਣਨਾ ਪੈਂਦਾ ਆਪ ਤੁਹਾਨੂੰ, ਉਹਦੇ ਲਈ ਤੁਹਾਨੂੰ ਉਹਦਾ ਦੋਸਤ ਵੀ ਬਣਨਾ ਪੈਂਦਾ ਹੈ, ਉਹਦੇ ਲਈ ਤੁਹਾਨੂੰ ਉਹਦਾ ਅਧਿਆਪਕ ਵੀ ਬਣਨਾ ਪੈਂਦਾ, ਉਹਦੇ ਲਈ ਤੁਹਾਨੂੰ ਉਹਦਾ ਹਰ ਉਹ ਅੰਗ ਦਾ ਕੰਮ ਕਰਨਾ ਪੈਂਦਾ ਜਿਹੜੀ ਉਹਦੀ ਚੀਜ਼, ਜਿਵੇਂ ਕਹਿੰਦੇ ਨੇ ਕਿ ਇਸ ਤਰ੍ਹਾਂ ਦੇ ਬੱਚੇ ਦੀਆਂ ਰਮਜ਼ਾਂ ਜਾਂ ਫਿਰ ਉਹ ਜਾਣੇ ਤੇ ਜਾਂ ਫਿਰ ਉਹਦੀ ਮਾਂ ਜਾਣੇ।
ਹੂੰ ਹੂੰ ਮਾਂ ਜਾਣੇ, ਬਿਲਕੁਲ। ਤਾਂ ਹੀ ਕਹਿੰਦੇ ਨੇ ਵੀ ਜਿਹੜੇ ਅਧਿਆਪਕ ਨੇ ਉਹ ਸੰਤਾਂ ਦਾ ਰੂਪ ਹੁੰਦੇ ਨੇ।
ਗੱਲ ਉਹੀ ਹੈ ਜੀ, ਸੰਤ ਜੇ ਆਪਾਂ ਕਹਿ ਲਈਏ ਤਾਂ ਸੰਤ ਵੀ ਉਹੀ ਹੈ ਜਿਹੜਾ ਸੱਤ ਦੇ ਨਾਲ ਚੱਲਦਾ, ਜਿਹੜਾ ਸੱਚ ਨਾਲ ਜੁੜਿਆ।
ਹੂੰ ਹੂੰ ਹੂੰ
ਕਿਉਂਕਿ ਸੱਚ ਜੇਕਰ ਅੱਜ ਦੁਨੀਆ ਦੇ ਉੱਤੇ ਕੋਈ ਸੱਚਾ ਧਰਮ ਹੈ, ਜਾਂ ਜਿਹਨੂੰ ਆਪਾਂ ਕਹਿ ਲਈਏ ਕਿ ਸਭ ਤੋਂ ਉੱਚਾ ਧਰਮ ਕਿਹੜਾ ਹੈ, ਤਾਂ ਉਹਦੇ 'ਚ ਨਾ ਇਹ ਗੱਲਾਂ ਆਉਂਦੀਆਂ ਨੇ ਕਿ ਇਹ ਸਾਰੇ ਧਰਮਾਂ ਦੀ ਗੱਲ ਹੈ।
ਹੂੰ
ਧਰਮ ਉਹ ਉੱਚਾ ਜਿੱਥੇ ਸੱਚ ਹੈ,
ਸੱਚ ਆ, ਬਿਲਕੁਲ ਜੀ।
ਤੇ ਜਿੱਥੇ ਸੱਚ ਹੈ ਉਹੀ ਸੰਤ ਨੇ, ਉਹੀ ਸਭ ਤੋਂ ਦੁਨੀਆ ਤੋਂ ਉੱਪਰ ਨੇ। ਅੱਜ ਇੱਕ ਇਸ ਤਰ੍ਹਾਂ ਦੇ ਸੱਚੇ ਦਰਵੇਸ਼ ਬੱਚਾ ਜਿਹੜਾ ਕਦੀ ਕਿਸੇ ਦੀ ਨਿੰਦਿਆ ਨਹੀਂ ਕਰਦਾ।
ਹੂੰ ਬਿਲਕੁਲ ਜੀ। ਹੂੰ ਅਸੀਂ ਦੇਖਿਆ ਜੀ ਬਹੁਤ ਨੇੜੇ ਹੋ ਕੇ ਗੁਰਪ੍ਰੀਤ ਜੀ ਉਸ ਬੱਚੇ ਨੂੰ ਦੇਖਿਆ, ਤੁਸੀਂ ਕਿਸ ਤਰ੍ਹਾਂ ਉਹਨੂੰ ਇਸ਼ਾਰਿਆਂ ਦੇ ਨਾਲ ਪੜ੍ਹਾਉਂਦੇ ਹੋ, ਕਿਸ ਤਰ੍ਹਾਂ ਉਹ ਜਦੋਂ ਕੋਈ ਪੇਂਟਿੰਗ ਕਰਦਾ ਬਹੁਤ ਸੋਹਣਾ ਲੱਗਦਾ।
ਕਿੰਨੀ ਵੱਡੀ ਗੱਲ ਹੈ ਮਾਨ ਸਾਹਿਬ, ਤੁਸੀਂ ਦੇਖੋ ਕਿ ਉਹ ਬੱਚਾ, ਮੈਂ ਗੱਲ ਕਰ ਰਿਹਾ ਸੀ ਕਿ ਕਿਸੇ ਦੀ ਨਿੰਦਿਆ ਨਹੀਂ ਕਰਦਾ, ਕਿਸੇ ਦੀ ਚੁਗਲੀ ਨਹੀਂ ਕਰਦਾ, ਕੋਈ ਗਾਲ ਨਹੀਂ ਕੱਢਦਾ, ਕੋਈ ਮੂੰਹ ਚੋਂ ਐਸੇ ਅਪਸ਼ਬਦ ਨਹੀਂ ਕੱਢਦਾ, ਔਰ ਕਿੱਡਾ ਵੱਡਾ ਉਹ ਦਰਵੇਸ਼ ਹੈ ਜਿਹੜਾ ਮਤਲਬ ਚੁੱਪ ਕਰਕੇ।
ਹੂੰ ਹੂੰ ਦਰਵੇਸ਼। ਹੂੰ
ਅੱਜ ਕਹਿੰਦੇ ਨੇ ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਡੀ ਕੋਈ ਪ੍ਰਾਪਤੀ ਹੈ ਤਾਂ ਉਹ ਮੌਨ ਰਹਿਣ ਦੀ ਹੈ। ਜਿਹੜਾ ਜਿਹੜਾ ਮੌਨ ਹੋ ਜਾਂਦਾ ਹੈ ਸਾਧੂ, ਤੁਸੀਂ ਦੇਖਿਆ ਕਿ ਆਪ ਜੀ ਨੇ ਸੰਤਾਂ ਦੀ ਗੱਲ ਕੀਤੀ ਹੈ, ਮੌਨੀ ਸਾਧੂ ਹੋਏ ਨੇ, ਆਪਾਂ ਦਰਸ਼ਨ ਕਰਦੇ ਹਾਂ ਉਹਨਾਂ ਦੇ, ਉਹਨਾਂ ਦੇ ਵਿੱਚ ਇੰਨੀ ਸ਼ਕਤੀ ਆ ਜਾਂਦੀ ਹੈ ਚੁੱਪ ਰਹਿਣ ਦੇ ਨਾਲ ਹੀ, ਇੰਨੀ ਅੰਦਰ ਪਾਵਰ ਆ ਜਾਂਦੀ ਹੈ ਕਿ ਮੈਨੂੰ ਉਸ ਬੱਚੇ ਦੇ ਨਾਲ ਜਦੋਂ ਵੀ ਵਿਚਰਨ ਦਾ ਮੌਕਾ ਮਿਲਦਾ ਹੈ
ਹੂੰ ਬਿਲਕੁਲ ਜੀ।
ਤਾਂ ਮੈਨੂੰ ਸਾਕਸ਼ਾਤ ਮਾਨ ਸਾਹਿਬ ਇਹ ਲੱਗਦਾ ਕਿ ਮੈਂ ਕਿਸੇ ਵੱਡੇ ਸੰਤ ਦੇ ਨਾਲ ਬੈਠਾ ਔਰ ਉਹਨਾਂ ਦੀ ਸ਼ਰਨ ਦੇ ਵਿੱਚ ਉਹਨਾਂ ਕੋਲੋਂ ਸਿੱਖ ਰਿਹਾ, ਨਾ ਕਿ ਮੈਂ ਉਹਨਾਂ ਨੂੰ ਕੁਝ ਸਿਖਾ ਰਿਹਾ।
ਬਿਲਕੁਲ ਨਾਮਧਾਰੀ ਜੀ, ਸਭ ਤੋਂ ਵੱਡੀ ਗੱਲ ਤਾਂ ਇਹੀ ਆ, ਉਦੋਂ ਤੁਹਾਨੂੰ ਮਹਿਸੂਸ ਹੁੰਦਾ ਜਦੋਂ ਤੁਸੀਂ ਕਿਸੇ ਨੂੰ ਉੱਚ ਪਦਵੀਆਂ 'ਤੇ ਲੈ ਕੇ ਜਾਂਦੇ ਹੋ, ਫਿਰ ਮਹਾਰਾਜ ਦੀ ਕਿਰਪਾ ਹੁੰਦੀ ਆ। ਜਿਸ ਤਰ੍ਹਾਂ ਕਿ ਤੁਹਾਡੇ 'ਤੇ ਮਹਾਰਾਜ ਦੀ ਕਿਰਪਾ, ਇਸ ਬੱਚੇ ਦਾ ਜਿਹੜਾ ਅਸੀਂ ਪਰਿਵਾਰ ਵੀ ਦੇਖਿਆ ਬੜਾ ਗਰੀਬੀ ਦੇ ਵਿੱਚ, ਜੇਕਰ ਤੁਸੀਂ ਨਾ ਇਸ ਦੀ ਬਾਂਹ ਫੜਦੇ ਤਾਂ ਇਹ ਬੱਚਾ ਇੱਥੇ ਤੱਕ ਨਹੀਂ ਸੀ ਪਹੁੰਚ ਸਕਦਾ।
ਬਹੁਤ ਵੱਡਾ ਯੋਗਦਾਨ ਹੈ ਜੀ ਇਹ, ਐਕਚੁਅਲੀ ਟੀਮ ਵਰਕ ਹੁੰਦਾ ਹੈ। ਅੱਜ ਮੈਨੂੰ ਯਾਦ ਆਉਂਦੀ ਹੈ ਆਪਣੇ ਹੈਡਮਾਸਟਰ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਦੀ, ਜਿਨ੍ਹਾਂ ਨੇ ਇਸ ਬੱਚੇ ਨੂੰ ਸਕੂਲ 'ਚ ਐਡਮਿਸ਼ਨ ਦਿੱਤਾ। ਅਸੀਂ ਜਦੋਂ ਬੱਚਾ ਸਾਡੇ ਕੋਲ ਛੇਵੀਂ ਕਲਾਸ ਦੇ ਵਿੱਚ ਆਇਆ ਤਾਂ ਅਸੀਂ ਇਸ ਗੱਲੋਂ ਹੈਰਾਨ ਸੀ ਕਿ ਇਹ ਇਹਨਾਂ ਬੱਚਿਆਂ ਲਈ ਡਫ ਐਂਡ ਡਫ ਸਕੂਲ ਹੁੰਦੇ ਨੇ, ਸਪੈਸ਼ਲ ਸਕੂਲ ਹੁੰਦੇ ਨੇ, ਅਸੀਂ ਇਹਨਾਂ ਬੱਚਿਆਂ ਦੀ ਕਦੀ ਟ੍ਰੇਨਿੰਗ ਨਹੀਂ ਲਈ, ਆਪ ਜੀ ਇਸ ਨੂੰ ਉਸ ਸਕੂਲ ਦੇ ਵਿੱਚ ਪਾਓ।
ਹੂੰ
ਤਾਂ ਇਹਨਾਂ ਦੇ ਪਿਤਾ ਜੀ ਦੀ ਗੱਲ ਹੈਰਾਨ ਕਰਨ ਵਾਲੀ ਸੀ ਕਿ ਪੰਜਵੀਂ ਤੱਕ ਅਸੀਂ ਇਸ ਬੱਚੇ ਨੂੰ ਪਟਿਆਲੇ ਸਕੂਲ ਦੇ ਵਿੱਚ ਹੀ ਪੜ੍ਹਾਇਆ, ਤਾਂ ਲੇਕਿਨ ਸਾਨੂੰ ਪਤਾ ਲੱਗਿਆ, ਚਲੋ ਉਹਨਾਂ ਨੇ ਸਾਡੀ ਗੱਲ ਕੀਤੀ ਕਿ ਕਲਾ ਦੀ ਗੱਲ ਕੀਤੀ, ਤੇ ਸਾਡੇ ਲਈ ਬੜਾ ਚੈਲੰਜ ਸੀ ਕਿ ਪਹਿਲੀ ਵਾਰੀ ਇਸ ਤਰ੍ਹਾਂ ਦੀ ਗੱਲ ਨੂੰ ਫੇਸ ਕਰਨਾ।
ਹੂੰ ਹੂੰ
ਚਲੋ ਹੋਰ ਤਰ੍ਹਾਂ ਦੇ ਕਿਸੇ ਅੰਗ ਦੀ ਕੋਈ ਅਪਾਹਜਤਾ ਹੁੰਦੀ ਹੈ, ਡਿਸੇਬਿਲਿਟੀ ਹੁੰਦੀ ਹੈ, ਤਾਂ ਉਸ ਨੂੰ ਝੱਲਿਆ ਜਾ ਸਕਦਾ, ਲੇਕਿਨ ਜਿਹੜਾ ਬੱਚਾ ਬੋਲਦਾ ਹੀ ਨਹੀਂ, ਅਸੀਂ ਉਹਨੂੰ ਕਿਵੇਂ ਉਹਦੇ ਨਾਲ ਗੱਲ ਕਰਾਂਗੇ, ਕਿਵੇਂ ਉਹਦੇ ਨਾਲ।
ਹੂੰ ਬਿਲਕੁਲ ਗੁਰਪ੍ਰੀਤ ਜੀ ਭਾਵੁਕ ਹੋ ਰਹੇ ਨੇ। ਬਿਲਕੁਲ, ਜਦੋਂ ਭਾਵੁਕ ਉਦੋਂ ਹੁੰਦਾ ਇਨਸਾਨ ਜਦੋਂ ਦਿਲੋਂ ਕੋਈ ਦਿਲੋਂ ਕਿਸੇ ਬੱਚੇ ਦੀ ਅਧਿਆਪਕ ਸੇਵਾ ਕਰਦਾ, ਉਹ ਬਿਲਕੁਲ ਭਾਵੁਕ ਹੁੰਦਾ ਨਜ਼ਰ ਆ ਰਿਹਾ। ਬਿਲਕੁਲ, ਚਾਹੇ ਸਾਡੇ ਕੋਈ ਫੋਨ ਲਾਈਨ 'ਤੇ ਗੱਲ ਚੱਲ ਰਹੀ ਹੈ, ਪਰ ਫੋਨ ਲਾਈਨ 'ਤੇ ਹੀ ਗੁਰਪ੍ਰੀਤ ਸਿੰਘ ਨਾਮਧਾਰੀ ਜੀ ਭਾਵੁਕ ਹੋ ਰਹੇ। ਗੁਰਪ੍ਰੀਤ ਜੀ, ਹੌਸਲਾ, ਮਹਾਰਾਜ ਦੀ ਕਿਰਪਾ ਤੁਹਾਡੇ 'ਤੇ ਬਹੁਤ ਵੱਡੀ ਕਿਰਪਾ, ਇਸ ਬੱਚੇ ਦੀਆਂ ਅਸੀਸਾਂ ਨੇ ਜਿਹੜੀਆਂ ਤੁਹਾਨੂੰ ਉਤਾਰ ਰਹੀਆਂ ਨੇ, ਤੁਹਾਨੂੰ ਇੱਥੇ ਤੱਕ ਲੈ ਕੇ ਜਾ ਰਹੀਆਂ, ਤੁਹਾਨੂੰ ਰਾਸ਼ਟਰਪਤੀ ਤੱਕ ਤੁਸੀਂ ਪਹੁੰਚੇ ਹੋ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚੇ ਹੋ, ਤੁਸੀਂ ਮੁੱਖ ਮੰਤਰੀ ਤੱਕ ਪਹੁੰਚੇ ਹੋ, ਗਵਰਨਰ ਤੱਕ ਪਹੁੰਚੇ ਹੋ। ਇਹ ਇਹਨਾਂ ਬੱਚਿਆਂ ਦੀਆਂ ਹੀ ਅਸੀਸਾਂ ਬਿਲਕੁਲ ਅਧਿਆਪਕਾਂ ਨੂੰ ਉਤਾਰਦੇ ਨੇ, ਜਿਹੜੇ ਇਹੋ ਜਿਹੇ ਬੱਚਿਆਂ ਦੀਆਂ ਬਾਹਾਂ ਫੜ ਕੇ ਅੱਗੇ ਟੀਚਰ ਸਾਹਿਬਾਨ ਜਿਹੜੇ ਲੈ ਕੇ ਜਾਂਦੇ ਨੇ। ਗੁਰਪ੍ਰੀਤ ਜੀ। ਹੂੰ
ਬਹੁਤ ਜੀ ਬਹੁਤ ਮਾਲਕ ਦੀ ਕਿਰਪਾ, ਕਿਉਂਕਿ ਮੈਂ ਆਪ ਜੀ ਨੂੰ ਦੱਸ ਰਿਹਾ ਸੀ ਕਿ ਇਹਨਾਂ ਬੱਚਿਆਂ ਦੀ ਬਦੌਲਤ ਇਹ ਸਾਰੇ ਜਿਹੜੀਆਂ ਚੀਜ਼ਾਂ ਨੇ ਪ੍ਰਾਪਤ ਹੁੰਦੀਆਂ ਨੇ, ਕਿਉਂਕਿ ਦੇਖੋ ਤਨਖਾਹਾਂ ਸਾਨੂੰ ਸਾਰਿਆਂ ਨੂੰ ਮਿਲ ਰਹੀਆਂ ਨੇ, ਬਹੁਤ ਤਨਖਾਹਾਂ ਨੇ, ਬੜੀ ਕਿਰਪਾ ਮਹਾਰਾਜ ਦੀ, ਬੜੇ ਬੱਚੇ, ਅਸੀਂ ਸਾਰੇ ਅਧਿਆਪਕ ਹੀ ਮਿਹਨਤ ਕਰਦੇ ਨੇ, ਜਿੰਨੇ ਵੀ ਸਿੱਖਿਆ ਵਿਭਾਗ 'ਚ ਜੁੜੇ ਨੇ, ਮੈਂ ਸਾਰਿਆਂ ਨੂੰ ਸਲਾਮ ਕਰਦਾ।
ਹੂੰ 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 ਬਿਲਕੁਲ ਜੀ। ਹੂੰ
ਪਰ ਇਹ ਜਿਹੜੀਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਜਿਨ੍ਹਾਂ ਤੇ ਹੁੰਦੀਆਂ ਨੇ, ਕਹਿੰਦੇ ਨੇ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ,
ਹੂੰ ਬਿਲਕੁਲ ਜੀ। ਹੂੰ
ਤੇ ਇਹ ਕਿਰਪਾ ਉਹਨਾਂ ਤੇ ਹੋ ਜਾਂਦੀ ਹੈ ਜਿਨ੍ਹਾਂ ਵੱਲ ਮਾਲਕ ਆਪਣੀ ਜਿਹੜਾ ਨਿਗਾਹ ਕਰ ਦਿੰਦਾ, ਤੇ ਉਹਨਾਂ ਦੀ ਇੱਕ ਨਿਗਾਹ ਦੇ ਨਾਲ ਹੀ ਜਿਹੜਾ ਤੁਹਾਡਾ ਜੀਵਨ ਹੈ, ਤੁਹਾਨੂੰ ਪ੍ਰਸਿੱਧੀ ਮਿਲ ਜਾਂਦੀ ਹੈ, ਤੁਹਾਨੂੰ ਅਵਾਰਡ ਮਿਲ ਜਾਂਦੇ ਨੇ, ਤੁਸੀਂ ਸਮਾਜ ਦੇ ਵਿੱਚ ਤੁਹਾਨੂੰ ਇੱਕ ਰੁਤਬਾ ਮਿਲਦਾ ਹੈ। ਤਾਂ ਮੈਂ ਇਹ ਸਮਝਦਾ ਵਾਂ ਕਿ ਇਹ ਸਾਰਾ ਕੁਝ ਜਿੰਨੇ ਵੀ ਮੇਰੇ ਬੱਚੇ ਨੇ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਆਰਟ ਦੇ ਵਿੱਚ, ਇੱਕ ਆਰਟ ਫੀਲਡ ਦੇ ਵਿੱਚ ਜਿਹੜਾ ਸਾਨੂੰ ਮਾਲਕ ਨੇ ਬਖਸ਼ਿਸ਼ ਕੀਤਾ ਸੀ, ਉਹਦੇ ਵਿੱਚ ਸਾਡੇ ਬੱਚੇ ਸਟੇਟ ਪੱਧਰ ਤੇ ਤਾਂ ਜਾਂਦੇ ਹੀ ਜਾਂਦੇ ਸਨ, ਸੈਂਕੜੇ ਬੱਚੇ ਮੇਰੇ ਜਿਹੜੇ ਨੇ ਉਹ ਸਟੇਟ ਪੱਧਰ ਤੇ ਗਏ ਨੇ ਔਰ ਨੈਸ਼ਨਲ ਪੱਧਰ ਤੇ ਸਾਡੇ ਬੱਚੇ ਗਏ ਨੇ।
ਹੂੰ ਹੂੰ
ਔਰ ਉਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੱਚੇ ਸਾਊਥ ਕੋਰੀਆ ਤੇ ਜਾਪਾਨ ਜਿਹੜੇ ਹੈ ਇੰਟਰਨੈਸ਼ਨਲ ਪੇਂਟਿੰਗ ਕੰਪੀਟੀਸ਼ਨ ਦੇ ਵਿੱਚ ਸਾਡੀ ਬੱਚੀ ਮਨਦੀਪ ਕੌਰ ਹੈ, ਉਸ ਨੇ ਪਾਰਟਿਸਪੇਟ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਰੈੱਡ ਕਰਾਸ ਕੀਤਾ। ਇਹ ਸਾਡੇ ਲਈ ਹੋਰ ਵੀ ਵੱਡੇ ਮਾਣ ਦੀ ਗੱਲ ਸੀ ਕਿ ਅੰਤਰਰਾਸ਼ਟਰੀ ਪੱਧਰ ਤੱਕ ਵੀ ਜਿਹੜੇ ਬੱਚੇ ਨੇ ਉਹ ਆਪਣੀ ਕਲਾ ਦਾ ਸੁਨੇਹਾ ਦੇ ਰਹੇ ਨੇ।
ਹੂੰ
ਇਹ ਬੱਚਾ ਆਪ ਜੀ ਤੁਸੀਂ ਦੇਖਦੇ ਹੋ ਕਿ ਇਹਨੇ ਕਾਨੇ ਦੀ ਕਲਮ ਦੇ ਨਾਲ ਉਹ ਪੁਨਰ ਸੁਰਜੀਤੀ ਕਰਨ ਦੀ ਅਸੀਂ ਦੁਬਾਰਾ ਕੋਸ਼ਿਸ਼ ਕੀਤੀ, ਜਿਹੜੀਆਂ ਅਸੀਂ ਉਹ ਫੱਟੀਆਂ ਤੇ ਲਿਖਦੇ ਹੁੰਦੇ ਸੀ, ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਸੀ, ਜਿਹੜੀ ਹੈਂਡਰਾਈਟਿੰਗ ਅਸੀਂ ਭੁੱਲ ਚੁੱਕੇ ਸੀ, ਕੈਲੀਗ੍ਰਾਫੀ ਭੁੱਲ ਚੁੱਕੇ ਸੀ, ਤਾਂ ਅਸੀਂ ਉਹ ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਮਾਲਕ ਨੇ ਕਿਰਪਾ ਕੀਤੀ ਤੇ ਉਹ ਕਾਨੇ ਦੀ ਕਲਮ ਦੇ ਨਾਲ ਅੱਜ ਜਿਹੜੀ ਇਸ ਬੱਚੇ ਦੀ ਲਿਖਾਈ ਹੈ ਜਾਂ ਹੋਰ ਬੱਚੇ ਵੀ ਜਿਹੜੇ ਮਤਲਬ ਕਰਦੇ ਨੇ, ਤਾਂ ਉਹ ਆਪਣੇ ਆਪ 'ਚ ਦੇਖਣ ਦੇ ਲਾਇਕ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਲੁਪਤ ਹੋ ਗਈਆਂ ਚੀਜ਼ਾਂ ਨੇ, ਸਾਡਾ ਵਿਰਸਾ ਜਿਹੜਾ ਲੁਪਤ ਹੋ ਗਿਆ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ ਔਰ ਉਹਨਾਂ ਨੂੰ ਅੱਗੇ ਲਿਆ ਕੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਸੁਨੇਹਾ ਦਈਏ। ਅਧਿਆਪਕ ਉਹ ਨਹੀਂ ਹੈ ਕਿ ਇਕੱਲਾ ਜਿਹਨੇ ਪੜ੍ਹਾ ਲਿਆ ਤੇ ਉਹਨੂੰ ਹੀ ਅਸੀਂ ਅਧਿਆਪਕ ਕਹਿੰਦੇ ਹਾਂ। ਟੀਚਿੰਗ ਦਾ ਤਾਂ ਭਾਵ ਇਹ ਹੁੰਦਾ ਕਿ ਉਹਨੇ ਹਰੇਕ ਤਰ੍ਹਾਂ ਦਾ ਟੀਚ ਕਰਨਾ। ਜੇ ਅੱਜ ਤੁਹਾਡੇ ਘਰ ਦੇ ਬਾਹਰ ਪਤਾ ਕਿੱਥੋਂ ਲੱਗਦਾ ਕਿ ਇੱਕ ਚੰਗਾ ਅਧਿਆਪਕ ਕਿਵੇਂ ਹੈ ਜਾਂ ਇੱਕ ਚੰਗਾ ਇਨਸਾਨ ਕਿਵੇਂ ਹੈ, ਕਿ ਉਹਦੇ ਘਰ ਦੇ ਬਾਹਰ ਕੁੱਤਿਆਂ ਦਾ ਜਮਾਵੜਾ ਲੱਗਿਆ ਹੋਵੇ, ਉਹਨਾਂ ਦੇ ਘਰ ਦੇ ਬਾਹਰ ਬਿੱਲੀਆਂ ਦਾ ਹੋਵੇ, ਉਹਨਾਂ ਦੇ ਘਰ ਦੇ ਬਾਹਰ ਕਬੂਤਰ ਹੋਣ, ਉਹਨਾਂ ਦੇ ਮਤਲਬ ਕਹਿਣ ਤੋਂ ਭਾਵ ਕੀ ਹੈ ਕਿ ਉਹ ਜਿਹੜਾ ਹੈਗਾ ਇਕੱਲੇ ਬੱਚਿਆਂ ਦੇ ਨਾਲ ਹੀ ਨਹੀਂ, ਉਹਨਾਂ ਬੱਚਿਆਂ ਨੂੰ ਵੀ ਪਿਆਰ ਕਰੇ ਜਿਹੜੇ ਇਸ ਬ੍ਰਹਿਮੰਡ ਦੇ ਵਿੱਚ ਸਾਰੇ ਨੇ, ਭਾਵੇਂ ਉਹ ਦਰਵੇਸ਼ਾਂ ਦੇ ਬੱਚੇ ਨੇ, ਭਾਵੇਂ ਉਹ ਡੌਗ ਰੂਪ ਚ ਨੇ, ਭਾਵੇਂ ਉਹ ਹੋਰ ਜੋ ਜਾਨਵਰਾਂ ਦੇ ਰੂਪ ਦੇ ਵਿੱਚ ਨੇ, ਭਾਵੇਂ ਪ੍ਰਕਿਰਤੀ ਦੇ ਰੂਪ ਦੇ ਵਿੱਚ ਨੇ, ਭਾਵੇਂ ਅੱਜ ਹੜ੍ਹਾਂ ਦੀ ਏਡੀ ਵੱਡੀ ਮਾਰ ਵਗ ਰਹੀ ਹੈ, ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਕਿਵੇਂ ਪਾ ਸਕਦੇ ਹਾਂ, ਉਹਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ, ਉਹਦੇ ਬਾਰੇ ਅਸੀਂ ਆਪਣਾ ਸੁਝਾਅ ਕਿਵੇਂ ਦੇ ਸਕਦੇ ਹਾਂ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਟੀਚ ਕਰਨ ਦਾ ਭਾਵ ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ ਬ੍ਰਹਿਮੰਡ ਦੀ ਟੀਚਿੰਗ ਨੂੰ ਸਮਝਣਾ ਹੀ ਅਧਿਆਪਕ ਦਾ ਮੁੱਖ ਮੰਤਵ ਹੋਣਾ ਚਾਹੀਦਾ।
ਬਿਲਕੁਲ ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਕ ਵਾਰ ਫੇਰ ਤੁਹਾਨੂੰ ਅਧਿਆਪਕ ਡੇ ਤੇ ਬਹੁਤ ਬਹੁਤ ਮੁਬਾਰਕਾਂ। ਹੁਣ ਅਸੀਂ ਅੱਗੇ ਲੈ ਚੱਲਦੇ ਤੁਹਾਨੂੰ ਸੰਦੀਪ ਨਾਗਰ ਜੀ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਨਾਲ ਜੋ ਕਿ ਨਾਭਾ ਡੈਟ ਦੇ ਵਿੱਚ ਪ੍ਰਿੰਸੀਪਲ ਨੇ ਸੰਦੀਪ ਨਾਗਰ ਜੀ, ਤੇ ਗੁਰਪ੍ਰੀਤ ਸਿੰਘ ਨਾਮਧਾਰੀ ਜੀ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਤੇ ਉਹਨਾਂ ਤੋਂ ਬਾਅਦ ਸੰਦੀਪ ਨਾਗਰ ਜੀ ਸੰਦੀਪ ਨਾਗਰ ਜੀ ਨੂੰ ਪਿਛਲੇ ਸਾਲਾਂ ਦੇ ਦੌਰਾਨ ਮੁੱਖ ਮੰਤਰੀ ਪੰਜਾਬ ਵੱਲੋਂ ਅਵਾਰਡ ਦਿੱਤੇ। ਸੰਦੀਪ ਨਾਗਰ ਜੀ ਸਾਡੇ ਨਾਲ ਜੁੜ ਚੁੱਕੇ। ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਅਧਿਆਪਕ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਸੰਦੀਪ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ, ਸਾਰੇ ਟੀਚਰ ਵਰਗ ਨੂੰ ਮੁਬਾਰਕਾਂ।
ਸੰਦੀਪ ਜੀ, ਸਭ ਤੋਂ ਪਹਿਲਾਂ ਸਾਡਾ ਕੁਐਸਚਨ ਇਹੀ, ਅੱਜ ਪੂਰੇ ਭਾਰਤ ਦੇ ਵਿੱਚ ਅਧਿਆਪਕ ਦਿਵਸ ਜਿਹੜਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਇਹ ਅਧਿਆਪਕ ਦਿਵਸ ਇੱਕ ਬਹੁਤ ਬੜਾ ਆਪਾਂ ਇੱਕ ਤਿਉਹਾਰ ਕਹਿ ਲਓ, ਕਿਉਂਕਿ ਡਾਕਟਰ ਰਾਧਾ ਕ੍ਰਿਸ਼ਨਨ ਜੀ ਨੇ ਆਪਣਾ ਜਨਮ ਦਿਵਸ ਅਧਿਆਪਕ ਵਰਗ ਨੂੰ ਸਮਰਪਿਤ ਕੀਤਾ ਸੀ।
ਹੂੰ
ਇਸ ਲਈ ਜੋ ਸਾਰੇ ਪ੍ਰੋਫੈਸ਼ਨ ਦੀ ਮਾਂ ਹੈ, ਉਹ ਇੱਕ ਟੀਚਰ ਹੈ।
ਹੂੰ
ਅੱਜ ਜੇ ਆਪਾਂ ਦੇਖੀਏ, ਲਗਭਗ ਚਾਰ ਸੌ ਛੱਤੀ ਪ੍ਰੋਫੈਸ਼ਨਸ ਨੇ ਜਿਹੜੇ ਦੁਨੀਆ ਨੂੰ ਚਲਾ ਰਹੇ ਨੇ।
ਹੂੰ
ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਸਾਇੰਟਿਸਟ ਹੈ, ਕੋਈ ਆਫੀਸਰ ਹੈ, ਪਰ ਉਹਨਾਂ ਲਈ ਦੇਣ, ਉਹਨਾਂ ਨੂੰ ਸਿੱਖਿਆ ਦੇਣ ਵਾਲਾ ਇੱਕ ਟੀਚਰ ਹੈ।
ਬਿਲਕੁਲ। ਇੱਕ ਟੀਚਰ ਆ, ਬਿਲਕੁਲ, ਬਹੁਤ ਵੱਡੀ ਗੱਲ ਆ।
ਮਤਲਬ ਹਾਂ, ਮਤਲਬ ਹਾਂ, ਚਾਰ ਸੌ ਛੱਤੀ ਜਿਹੜੇ ਪ੍ਰੋਫੈਸ਼ਨਸ ਨੇ, ਉਹਨਾਂ ਨੂੰ ਐਜੂਕੇਟ ਕਰਨ ਵਾਲਾ, ਉਹਨਾਂ ਨੂੰ ਸਿਖਾਉਣ ਵਾਲਾ ਉਹ ਇੱਕ ਟੀਚਰ ਹੈ।
ਹੂੰ ਹੂੰ ਇੱਕ ਟੀਚਰ ਆ।
ਇਸ ਲਈ ਸਾਨੂੰ ਸਮਾਜ ਵਿੱਚ ਵੀ ਅੱਜ ਟੀਚਰ ਦੇ ਰੁਤਬੇ ਨੂੰ ਥੋੜ੍ਹਾ ਜਿਹਾ ਉੱਪਰ ਉਠਾਉਣ ਦੀ ਲੋੜ ਹੈ ਕਿ ਜਿਹੜਾ ਟੀਚਰ ਦਾ ਰੁਤਬਾ ਥੋੜ੍ਹਾ ਜਿਹਾ ਹੁਣ ਘੱਟ ਪੈ ਗਿਆ ਸਮਾਜ ਵਿੱਚ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ।
ਹਾਂ ਹਾਂ, ਜੇ ਇੱਜ਼ਤ ਉਨੀ ਇੱਜ਼ਤ ਨਹੀਂ ਰਹੀ ਜਿਹੜੀ ਕਿ ਪਹਿਲਾਂ ਸਮੇਂ ਵਿੱਚ ਸੀ।
ਹੂੰ ਸੀ ਬਿਲਕੁਲ।
ਹਾਂ ਹਾਂ, ਉਸਦਾ ਬਹੁਤ ਵੱਡੇ ਕਾਰਨ ਵੀ ਨੇ ਕੁਛ
ਹੂੰ ਕਾਰਨ ਤਾਂ ਸੰਦੀਪ, ਸਭ ਤੋਂ ਵੱਡੇ ਕਾਰਨ ਤਾਂ ਜੇ ਗੱਲ ਝੁਕਦੀ ਆ ਤਾਂ ਮੌਜੂਦਾ ਸਰਕਾਰਾਂ 'ਤੇ ਬਿਲਕੁਲ ਝੁਕਦੀ ਆ।
ਕੁਛ ਆਪਣਾ ਸਮਾਂ।
ਮੌਜੂਦਾ ਸਰਕਾਰਾਂ ਦੇ ਹੱਥ ਸੰਦੀਪ ਜੀ ਬਹੁਤ ਹੀ ਵੱਡਾ ਹੱਕ ਹੱਥ ਹੁੰਦਾ ਕਿਸੇ ਅਧਿਆਪਕ ਨੂੰ ਉੱਚ ਪਦਵੀ ਦੇਣੀ, ਉੱਚ ਰੁਤਬਾ ਦੇਣਾ ਸੰਦੀਪ ਜੀ। ਹੂੰ
ਹਾਂਜੀ, ਚਲੋ ਉਹ ਤਾਂ ਹੈ ਹੀ ਹੈ ਨਾਲ, ਪਰ ਥੋੜ੍ਹਾ ਜਿਹਾ ਕੁਛ ਨਾ ਸਮਾਜ ਵਿੱਚ ਵੀ ਇਹੋ ਜਿਹੀ ਸੋਚ ਹੋ ਗਈ, ਆਮ ਲੋਕਾਂ ਦੀ ਵੀ ਸੋਚ ਏਦਾਂ ਦੀ ਹੋ ਗਈ।
ਹੂੰ ਹੂੰ
ਇੱਕ ਟੀਚਰ ਨੂੰ ਲੋਕ ਇਹ ਸਮਝਣ ਲੱਗ ਗਏ ਕਿ ਇਹ ਵਿਹਲਾ ਹੈ।
ਵਿਹਲਾ, ਬਿਲਕੁਲ।
ਹਾਂ, ਮਤਲਬ ਜੇ ਹੁਣ ਸਕੂਲ 'ਚ ਹੈ ਤਾਂ ਅਗਲੇ ਨੂੰ ਇਹ ਕਹਿੰਦੇ ਨੇ ਵੀ ਇਹ ਵਿਹਲੇ ਨੇ, ਇੰਨੀਆਂ ਤਨਖਾਹ ਲੈਂਦੇ ਨੇ, ਕਰਦੇ ਕੀ ਨੇ, ਛੇ ਘੰਟੇ ਲਾ ਕੇ ਚਲੇ ਜਾਂਦੇ।
ਹੂੰ ਚਲੇ ਜਾਂਦੇ,
ਪਰ ਉਹਨਾਂ ਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਹੁਤ ਵੱਡੀ ਜ਼ਿੰਮੇਵਾਰੀ।
ਉਹਨਾਂ ਨੇ ਇੱਕ ਜਿਹੜੇ ਛੋਟੇ ਮਨ ਨੇ, ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਇੱਕ ਸ਼ੇਪ ਦੇਣੀ ਹੈ।
ਹੂੰ ਬਿਲਕੁਲ।
ਜੋ ਬੱਚਾ ਸਾਡੇ ਕੋਲ ਆਉਂਦਾ ਹੈ, ਉਹਨੂੰ ਅਸੀਂ ਆਪਣਾ ਬੱਚਾ ਸਮਝ ਕੇ ਹੀ ਉਹਨੂੰ ਟਰੀਟ ਕਰਦੇ ਹਾਂ ਕਿ ਜ਼ਿੰਦਗੀ ਵਿੱਚ ਕੁਛ ਬਣੇ।
ਹੂੰ ਬਿਲਕੁਲ ਸਹੀ ਗੱਲ ਹੈ। ਹੂੰ ਬਣੇ ਬਹੁਤ
ਕਿਸੇ ਬੱਚੇ ਦੀ ਤਰੱਕੀ ਤੇ ਸਿਰਫ ਤਿੰਨ ਬੰਦੇ ਹੀ ਖੁਸ਼ ਹੁੰਦੇ ਨੇ, ਮਾਂ ਪਿਓ ਤੇ ਟੀਚਰ।
ਹੁੰਦੇ ਨੇ ਟੀਚਰ। ਹੂੰ
ਤਿੰਨ ਬੰਦੇ, ਹੋਰ ਕੋਈ ਨਹੀਂ। ਚੌਥਾ ਚਾਹੇ ਕੋਈ ਭੈਣ ਹੈ, ਚਾਹੇ ਕੋਈ ਭਰਾ ਹੈ, ਚਾਹੇ ਕੋਈ ਦੋਸਤ ਹੈ, ਉਹ ਸਾਰੇ ਉਹਦੇ ਨਾਲ ਜੈਲਸੀ ਹੀ ਕਰਦੇ ਨੇ।
ਹੂੰ ਹੂੰ ਬਿਲਕੁਲ ਸਹੀ ਗੱਲ ਆ ਸੰਦੀਪ।
ਇੱਕ ਟੀਚਰ ਚਾਹੁੰਦਾ ਹੈ ਕਿ ਮੇਰਾ ਬੱਚਾ ਮੇਰੇ ਤੋਂ ਉੱਤੇ ਜਾਵੇ। ਇਸੇ ਤਰ੍ਹਾਂ ਮਾਂ ਪਿਓ ਚਾਹੁੰਦੇ ਨੇ ਕਿ ਮੇਰਾ ਬੱਚਾ ਮੇਰੇ ਤੋਂ ਵੱਧ ਤਰੱਕੀ ਕਰੇ।
ਹੂੰ ਬਿਲਕੁਲ। ਹੂੰ ਬਿਲਕੁਲ।
ਟੀਚਰ ਨੂੰ ਕਦੇ ਵੀ ਇਹ ਜੈਲਸੀ ਨਹੀਂ ਹੁੰਦੀ ਕਿ ਮੇਰਾ ਅੱਜ ਪੜ੍ਹਾਇਆ ਬੱਚਾ ਡੀ ਸੀ ਹੈ, ਮੇਰਾ ਪੜ੍ਹਾਇਆ ਬੱਚਾ ਅੱਜ ਚੀਫ ਇੰਜੀਨੀਅਰ ਹੈ, ਮੇਰਾ ਪੜ੍ਹਾਇਆ ਬੱਚਾ ਅੱਜ ਆਈ ਏ ਐਸ ਆਫੀਸਰ ਹੈ।
ਹੂੰ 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 ਹੂੰ
ਉਹਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਪੜ੍ਹਾਇਆ ਹੋਇਆ।
ਮੇਰਾ ਪੜ੍ਹਾਇਆ, ਬਿਲਕੁਲ।
ਜਿਸ ਤਰ੍ਹਾਂ ਬਿਲਕੁਲ।
ਹਾਂ, ਇਸ ਕਰਕੇ ਟੀਚਰ ਦੇ ਰੁਤਬੇ ਨੂੰ ਆਪਾਂ ਨੂੰ ਸਮਾਜ ਵਿੱਚ ਸਾਰਿਆਂ ਨੂੰ ਇੱਜ਼ਤ ਦੇਣੀ ਬਣਦੀ ਹੈ।
ਹੂੰ
ਉੱਥੇ ਨਾਲ ਹੀ ਮੈਂ ਟੀਚਰ ਵਰਗ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਵੀ ਆਪਣੀ ਜੋ ਸ਼ਖਸੀਅਤ ਹੈ ਉਸ ਨੂੰ ਇਸ ਤਰ੍ਹਾਂ ਦਾ ਰੱਖਣਾ ਪਏਗਾ ਉਹ ਸਮਾਜ ਵਿੱਚ ਇੱਜ਼ਤ ਹੋਵੇ।
ਹੂੰ ਹੂੰ
ਉਹਨਾਂ ਨੂੰ ਵੀ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਨਾ ਪਊਗਾ, ਡੈਡੀਕੇਸ਼ਨ ਨਾਲ ਕਰਨਾ ਪਊਗਾ, ਕਿਉਂਕਿ ਅਸੀਂ ਕਿਸੇ ਦੇ ਬੱਚੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ।
ਇੱਜ਼ਤ ਹੋਵੇ। ਹੂੰ ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ, ਬਿਲਕੁਲ।
ਹਾਂ, ਜਿਹੜਾ ਬੱਚਾ ਹੁਣ ਸਾਡੇ ਕੋਲ ਦਸ ਬਾਰਾਂ ਸਾਲ ਰਹੂਗਾ, ਜੇ ਅਸੀਂ ਉਹਨੂੰ ਕੁਛ ਨਾ ਦੇ ਸਕੇ ਤਾਂ ਉਹ ਸਾਡੀ ਕਮਜ਼ੋਰੀ ਹੈ ਕਿ ਅਸੀਂ ਉਹਨੂੰ ਕੁਛ ਨਹੀਂ ਸਿਖਾ ਸਕਦੇ।
ਹੂੰ ਸਾਡੀ ਕਮਜ਼ੋਰੀ ਸਿਖਾ ਸਕੇ, ਬਿਲਕੁਲ। ਜਿਸ ਤਰ੍ਹਾਂ ਕਿ ਅੱਜ ਅਧਿਆਪਕ ਡੇ ਤਾਂ ਬਿਲਕੁਲ ਕਿਤੇ ਨਾ ਕਿਤੇ ਜ਼ਰੂਰ ਮਨਾਇਆ ਜਾ ਰਿਹਾ, ਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਜੋ ਕਰਨਾ ਚਾਹੀਦਾ ਅਧਿਆਪਕਾਂ ਦੇ ਲਈ ਉਹ ਕੁਛ ਨਹੀਂ ਕੀਤਾ ਜਾ ਰਿਹਾ।
ਹਾਂ, ਇਸ ਦੇ ਨਾਲ ਹੀ ਮੈਂ ਅਧਿਆਪਕ ਨੂੰ ਇਹ ਵੀ ਬੇਨਤੀ ਹੈ ਕਿ ਉਹ ਖੁਦ ਨੂੰ ਵੀ ਅਪਡੇਟ ਰੱਖੇ।
ਹੂੰ
ਹੁਣ ਜਿਹੜਾ ਨਵਾਂ ਜਮਾ ਜ਼ਮਾਨਾ ਹੈ ਏ ਆਈ ਦਾ ਹੈ, ਕੰਪਿਊਟਰ ਐਜੂਕੇਸ਼ਨ ਦਾ, ਸੌਫਟਵੇਅਰ ਦਾ, ਇਹ ਨਾ ਕਹੇ ਕਿ ਏ ਆਈ ਨਾਲ ਸਾਡੇ ਪ੍ਰੋਫੈਸ਼ਨ 'ਤੇ ਅਸਰ ਪਏਗਾ।
ਹੂੰ ਬਿਲਕੁਲ। ਹੂੰ
ਏ ਆਈ ਨੂੰ ਅਸੀਂ ਆਪਾਂ ਆਪਣੀ ਹੋਰ ਐਜੂਕੇਸ਼ਨ ਨੂੰ ਵਧੀਆ ਬਣਾਉਣ ਲਈ ਅਸੀਂ ਯੂਜ਼ ਕਰ ਸਕਦੇ ਹਾਂ, ਉਹਦੇ ਨਾਲ ਵਧੀਆ ਕੋਈ ਕੰਟੈਂਟ ਡਿਵੈਲਪ ਕਰ ਸਕਦੇ ਹਾਂ, ਵਧੀਆ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦੇ ਹਾਂ।
ਹੂੰ
ਦੂਜੀ ਗੱਲ ਮੈਂ ਇਹ ਕਹੂੰਗਾ ਕਿ ਐਜੂਕੇਸ਼ਨ ਦੇ ਨਾਲ ਸਕਿੱਲ ਨੂੰ ਵੀ ਬਹੁਤ ਜੋੜਨਾ ਜ਼ਰੂਰੀ ਹੈ।
ਹੂੰ ਬਿਲਕੁਲ ਜ਼ਰੂਰੀ ਹੈ, ਸਹੀ ਗੱਲ ਆ।
ਬੱਚੇ ਨੂੰ ਸਕਿੱਲ ਵੀ ਨਾਲ ਕੋਈ ਨਾ ਕੋਈ ਆਉਣੀ ਚਾਹੀਦੀ ਹੈ।
ਹੂੰ ਆਉਣੀ ਚਾਹੀਦੀ, ਬਿਲਕੁਲ।
ਇਹ ਨਾ ਹੋਵੇ ਕਿ ਇਕੱਲਾ ਉਹ ਕਿਤਾਬੀ ਕੀੜਾ ਹੀ ਹੋਵੇ।
ਹੂੰ
ਐਜੂਕੇਸ਼ਨ ਦੇ ਵਿੱਚ ਸਕਿੱਲ ਜ਼ਰੂਰ ਚਾਹੀਦੀ ਹੈ। ਜਿਵੇਂ ਕਿ ਸਰਕਾਰਾਂ ਨੇ ਹੁਣ ਥੋੜ੍ਹਾ ਜਿਹਾ ਚਲੋ ਇਸ ਵੱਲ ਨੂੰ ਕਦਮ ਵੀ ਵਧਾਇਆ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਉਸ ਵਿੱਚ ਇਹ ਹੈ ਵੀ ਹੈ ਕਿ ਬੱਚਿਆਂ ਨੂੰ ਨਾਲ ਕੋਈ ਸਕਿੱਲ, ਕੋਈ ਇਲੈਕਟ੍ਰੀਸ਼ਨ, ਕੋਈ ਪਲੰਬਿੰਗ, ਕੋਈ ਟੈਕਨੀਕਲ, ਕੋਈ ਕਿਸੇ ਵੀ ਤਰ੍ਹਾਂ ਦੀ ਉਹਨੂੰ ਨਾਲ ਸਕਿੱਲ ਵੀ ਦਿੱਤੀ ਜਾਵੇ।
ਹੂੰ ਜੀ ਹੂੰ ਉਹ ਜ਼ਰੂਰੀ ਆ। ਹੂੰ
ਹਾਂ, ਉਹ ਬਹੁਤ ਜ਼ਰੂਰੀ।
ਬਿਲਕੁਲ। ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਨੂੰ ਅਧਿਆਪਕ ਡੇ 'ਤੇ ਬਹੁਤ ਬਹੁਤ ਮੁਬਾਰਕਾਂ। ਬਿਲਕੁਲ, ਅੱਜ ਅਸੀਂ ਗੱਲਬਾਤ ਕੀਤੀ ਆ ਉਹਨਾਂ ਅਧਿਆਪਕਾਂ ਦੇ ਨਾਲ ਜਿਨ੍ਹਾਂ ਨੂੰ ਰਾਸ਼ਟਰਪਤੀ ਵੱਲੋਂ ਸਨਮਾਨ ਤੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਵੱਲੋਂ ਸਨਮਾਨ ਤੇ ਪੰਜਾਬ ਦੇ ਰਾਜਪਾਲ ਵੱਲੋਂ ਸਨਮਾਨ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਨਮਾਨ ਕੀਤਾ ਗਿਆ।
ਮੁਬਾਰਕ।
ਅੱਜ ਅਧਿਆਪਕ ਦਿਵਸ 'ਤੇ ਉਹਨਾਂ ਅਧਿਆਪਕਾਂ ਦੇ ਅਸੀਂ ਅੱਜ ਰੂਬਰੂ ਹੋਏ ਹਾਂ, ਗੱਲਾਂ ਬਾਤਾਂ ਕੀਤੀਆਂ ਨੇ, ਬਹੁਤ ਕੁਝ ਸਿੱਖਣ ਨੂੰ ਅਧਿਆਪਕਾਂ ਤੋਂ ਮਿਲਿਆ। ਜੇਕਰ ਸਾਨੂੰ ਵੀ ਅਧਿਆਪਕਾਂ ਨੇ ਪੜ੍ਹਾਇਆ ਤਾਂ ਅਸੀਂ ਵੀ ਅੱਜ ਇਸ ਖੇਤਰ ਦੇ ਨਾਲ ਜੁੜੇ ਹੋਏ ਹਾਂ। ਬਹੁਤ ਬਹੁਤ ਧੰਨਵਾਦ।